ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜਾ ਰੋਡ ਦਿਆਲਪੁਰਾ ਭਿੱਖੀਵਿੰਡ ਆਉਂਦਾ, ਬਿਲਕੁਲ ਉਸੇ ਰੋਡ ਦੇ ਉੱਪਰ ਸ਼ਿਬਾਜਪੁਰ ਪਿੰਡ ਆਉਂਦਾ ਦੋਸਤੋ। ਸ਼ਿਬਾਜਪੁਰ ਤੋਂ ਬਿਲਕੁਲ ਨਾਲ ਸ਼ਿਬਾਜਪੁਰ ਦੇ ਲੱਗਦਾ ਪਿੰਡ ਆ ਕਮਾਲਪੁਰ। ਗਲਾਲੀਪੁਰ ਪਿੰਡ ਵੀ ਥੋੜੀ ਦੂਰੀ ਤੇ ਆ ਦੋਸਤੋ। ਵੀਰ ਆਜ਼ਾਦ ਸਿੰਘ ਦੇ ਕੋਲੇ ਆਏ ਆ ਦੋਸਤੋ। ਆਜ਼ਾਦ ਬਾਈ ਦੀਆਂ ਪਹਿਲਾਂ ਵੀ ਆਪਾਂ ਵੀਡੀਓ ਜਿਹੜੀਆਂ ਦੋਸਤੋ ਅਪਲੋਡ ਕੀਤੀਆਂ ਨੇ। ਪਸ਼ੂ ਵਪਾਰ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਜ਼ਿਆਦਾਤਰ ਵੀਰ ਵਹਿੜਾਂ ਲੈ ਕੇ ਆਉਂਦਾ, ਠੀਕ ਹੈ ਜੀ। ਦੋ ਵਹਿੜਾਂ ਅੱਜ ਆਪਾਂ ਦੋਸਤੋ ਤੁਹਾਨੂੰ ਦਿਖਾਉਣੀਆਂ ਨੇ, ਦੋਵੇਂ ਗੱਭਣ ਆ, ਤਿਆਰੀ ਤੇ। ਇੱਕ ਵਹਿੜ ਬਿਲਕੁਲ ਤੁਸੀਂ ਦੇਖੋਗੇ ਪੂਰੀ ਤਿਆਰੀ ਤੇ ਆ ਬਲੈਕ ਰੰਗ ਦੇ ਵਿੱਚ। ਇੱਕ ਚੀਨੀ ਗਾਂ ਦੋਸਤੋ ਤੁਹਾਨੂੰ ਦਿਖਾਉਣੀ ਹੈ, ਦਿਨ ਲੈਂਦੀ ਹਜੇ, ਠੀਕ ਹੈ ਜੀ। ਪ੍ਰੋਪਰ ਉਹਦੀ ਵੀ ਆਪਾਂ ਡਿਟੇਲ ਵੀਰ ਤੋਂ ਪੁੱਛ ਲਾਂਗੇ ਵੀ ਦਿਨ ਹਜੇ ਕਿੰਨਾ ਕੁ ਸਮਾਂ ਲੈਂਦੀ ਆ। ਉੱਨੀ ਦਸੰਬਰ ਨੂੰ ਅੱਜ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ ਦੋਸਤੋ। ਵੈਸੇ ਪਸ਼ੂ ਗੱਭਣ ਆ, ਸ਼ਾਮ ਦਾ ਕੋਈ ਢਾਈ ਕੁ ਵਜੇ ਦਾ ਸਮਾਂ। ਆਓ ਲੈਂਦੇ ਹਾਂ ਜਾਣਕਾਰੀ ਵੀਰ ਆਜ਼ਾਦ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਆਜ਼ਾਦ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਵੀਰੇ?
ਬਸ ਵਧੀਆ ਵੀਰ।
ਅੱਛਾ ਆਜ਼ਾਦ ਭਾਈ, ਪਸ਼ੂ ਆਉਂਦੇ ਰਹਿੰਦੇ ਆ ਫਿਰ?
ਹਾਂਜੀ ਹਾਂਜੀ, ਪੱਕੇ ਹੁੰਦੇ ਰਹਿੰਦੇ ਵੀਰ ਜੀ।
ਠੀਕ ਹੈ ਜੀ। ਤੇ ਵੀਡੀਓ ਆਪਾਂ ਕਾਫੀ ਲੇਟ ਹੋ ਗਏ ਆ, ਪਹਿਲਾਂ ਕਾਫੀ ਵੀਡੀਓ ਪਾਈਆਂ ਸੀ,
ਹਾਂਜੀ। ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ, ਆਉਂਦੀਆਂ ਮਗਰੋਂ ਵੇਖ ਪਹਿਲਾਂ ਜਾਂਦੀਆਂ।
ਵਿਕ ਜਾਂਦੇ ਆ ਪਸ਼ੂ ਅੱਡੇ ਤੇ, ਕੋਈ ਦੋ ਚਾਰ ਨਗ ਆਏ ਹੁੰਦੇ ਤੇ ਵਿਕ ਜਾਂਦੇ ਆ।
ਹਾਂਜੀ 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 ਹਾਂਜੀ
ਠੀਕ ਆ। ਤੇ ਅੱਜ ਆਪਣੇ ਕੋਲ ਦੋ ਵਹਿੜਾਂ ਨੇ, ਗੱਭਣ ਆ ਦੋਵੇਂ।
ਹਾਂਜੀ, ਦੋ ਆ ਜੀ, ਦੋਵੇਂ ਗੱਭਣਾਂ।
ਇੱਕ ਪਹਿਲੇ ਨੰਬਰ ਤੋਂ ਜਿੱਥੋਂ ਆਪਾਂ ਸਟਾਰਟ ਕਰਨਾ, ਇਹ ਤਾਂ ਮੈਨੂੰ ਲੱਗਦਾ ਵੀ ਬਿਲਕੁਲ ਤਿਆਰੀ ਤੇ ਹੈ ਪ੍ਰੋਪਰ।
ਤਿਆਰੀ ਤੇ ਵੀਰ ਜੀ, ਜਰਸੀ ਦਾ ਪੱਖ ਰੱਖਦੀ ਆ, ਦੂਜੇ ਸੂਏ ਸੂਣਾ ਨੇ।
ਜਰਸੀ ਸ਼ਾਹੀ ਆਪਣਾ H F, Jersey H F.
ਹਾਂ, H F ਦਾ। ਹਾਂ, ਸੂਆ ਦੂਜਾ ਸੂੰਦੀ ਵੀਰ ਜੀ।
ਠੀਕ ਆ ਜੀ। ਸੂਆ ਕਿੰਨਵਾਂ ਸੁੰਦੀ ਆ? ਦੂਜੇ ਸੂਬੇ ਸੂਣਾ ਇਹਨੇ।
ਹਾਂਜੀ, ਪਹਿਲੇ ਸੂਏ ਦੁੱਧ ਸਤਾਰਾਂ ਅਠਾਰਾਂ ਕਿਲੋ ਭਰਿਆ, ਬਾਕੀ ਥਣ ਭਾਂਡਾ ਬਹੁਤ ਬਣਿਆ, ਅਜੇ ਵੀ ਦੋ ਚਾਰ ਦਿਨ ਕੱਢਦੀ ਆ।
ਤੇ ਹੂੰ ਲਓ ਜੀ ਦੋਸਤੋ, ਦੋ ਚਾਰ ਦਿਨ ਹਜੇ ਸਮਾਂ ਲੈ ਜਾਊਗੀ।
ਹਾਂਜੀ ਹਾਂਜੀ।
ਤੇ ਸੂਆ ਹੁਣ ਹੈ ਓਰੀਜਨਲ ਕਿੰਨਾ, ਦੂਜਾ ਕਿ ਤੀਜਾ?
ਦੂਜਾ ਦੂਜਾ ਵੀਰ ਜੀ।
ਦੂਜਾ, ਠੀਕ ਆ।
ਹਾਂਜੀ
ਪਹਿਲੇ ਸੂਬੇ ਸਤਾਰਾਂ ਲੀਟਰ ਦੀ ਚਵਾਈ ਕਰਾਈ ਹੈ।
ਹਾਂਜੀ, ਚਰਾਈ ਪੂਰੀ, ਮੰਨ ਲਓ ਥਣ ਭਾਂਡੇ ਤੋਂ ਪਤਾ ਲੱਗਦਾ, ਮੰਨ ਲਓ ਅਜੇ ਵੀ ਦੋ ਚਾਰ ਦਿਨ ਕੱਢਦੀ ਆ, ਸ਼ਾਇਦ ਹੁੰਦਾ ਏ।
ਠੀਕ ਆ, ਠੀਕ ਆ।
ਹਾਂਜੀ
ਮਤਲਬ ਕਿ ਹੋਰ ਦੋ ਚਾਹੁੰਦੇ ਨੇ ਖੁੱਲ ਜੂਗੀ ਜਿੰਨਾ ਲੇਵਾ ਹੋਰ ਬਣਾ ਕੇ ਤਿਆਰ ਕਰ ਲੂਗੀ।
ਹਾਂਜੀ ਹਾਂਜੀ
ਲਓ ਜੀ। ਸੋ ਦੋਸਤੋ ਕੱਦ ਕੁੱਦ ਦੀ ਚੰਗੀ ਆ, ਠੀਕ ਆ। ਪਹਿਲੇ ਸੂਬੇ ਵੀਰ ਦੱਸਣ ਡਿਆ ਮਿਲਕਿੰਗ ਚੰਗੀ ਸੀਗੀ, ਕੋਈ ਸੋਲਾਂ ਸਤਾਰਾਂ ਲੀਟਰ ਜਿਹੜੀ ਆ ਮਿਲਕਿੰਗ ਇਹਨੇ ਕਰਵਾਈ ਆ। ਬਾਕੀ ਨਾਰਮਲੀ ਦੋਸਤੋ ਬਿਲਕੁਲ ਥਣ ਚੱਡੇ ਤੋਂ ਇੱਕ ਆਈਡੀਆ ਹੋ ਹੀ ਜਾਣਾ ਵੀਰਾਂ ਨੂੰ ਵੀ ਦੁੱਧ ਨਾਰਮਲੀ ਦੋਸਤੋ ਕੋਈ ਪੰਦਰਾਂ ਸਤਾਰਾਂ ਸਤਾਰਾਂ ਅਠਾਰਾਂ ਲੀਟਰ ਇਸ ਵਾਰ ਵੀ ਉਮੀਦ ਕਰ ਸਕਦੇ ਆ। ਬਾਕੀ ਤਿੱਪਣ ਇੱਕ ਨੰਬਰ ਵੀਰ।
ਵੀਰ ਜੀ, ਇੱਕ ਨੰਬਰ ਠੰਡੀ ਸੀ ਲਾ ਕੇ ਦੇਖੋ ਕਿੰਨੀ ਗਾਂ ਬਣੀ ਹੈ, ਇੱਧਰ ਦੇਖੋ, ਅਜੇ ਵੀ ਢਿੱਲ ਢੁੱਲ ਬਹੁਤ ਜ਼ਿਆਦਾ, ਕੋਈ ਚੱਕਰ ਨਹੀਂ, ਕੋਈ ਲੱਤ ਛੱਡ ਨਹੀਂ ਕਰਦੀ।
ਹਾਂ
ਆ ਵੇਖੋ, ਵੇਖੋ ਥਣ ਭਾਂਡਾ, ਥਣ ਵੀ ਬਹੁਤ ਸੋਹਣਾ ਬਹਾਨਾ, ਵੇਖੋ ਕਿੰਨਾ ਬਣਿਆ, ਅਜੇ ਮੰਨ ਲਓ ਬੰਨੀ ਆ ਗਾਂ।
ਹੂੰ ਥਣ ਵੀ ਬਹੁਤ ਸੋਹਣਾ ਹਨਾ। ਹੂੰ ਲਓ ਜੀ।
ਹਾਂਜੀ
ਸੋ ਦੋਸਤੋ ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ, ਕੱਦ ਕੁੱਦ ਵੀ ਚੰਗਾ ਵਹਿੜ ਦਾ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਹਾਂ। ਬਾਕੀ ਥਣ ਭਾਂਡਾ ਕਾਫੀ ਸੋਹਣਾ, ਵਿਖਾਲਾ ਕਾਫੀ ਸੋਹਣਾ ਬਣਾ ਕੇ ਤਿਆਰ ਕਰੀ ਖੜੀ ਹੈ। ਤੇ ਮਗਰਲੇ ਥਣਾਂ ਦਾ ਸਾਈਜ਼ ਇੱਕੋ ਜਿਹਾ ਦੋਸਤੋ, ਅਗਲੇ ਥਣਾਂ ਦਾ ਸਾਈਜ਼ ਵੀ ਬਿਲਕੁਲ ਅਗਲੇ ਨਾਲ ਬਿਲਕੁਲ ਮੇਲ ਖਾਂਦਾ ਤੇ ਮਗਰਲਾ ਸਾਈਜ਼ ਮਗਰਲੇ ਨਾਲ।
ਦੇਖੋ।
ਆ ਲਓ ਠੀਕ ਹੈ ਜੀ।
ਹਾਂਜੀ,
ਲਿਆਓ ਆਜ਼ਾਦ ਬਾਈ, ਖੋਲ ਕੇ ਤੋਰ ਦਈਏ ਇਹਨੂੰ। ਤੇ ਕੋਈ ਸਫ਼ਰ 'ਤੇ ਜਾਂਦਾ ਹੋ ਸਕਦਾ ਸੂ ਵੀ ਪਵੇ, ਨਹੀਂ ਤੇ
ਹੋ ਜਾਵੇ ਸੂਪ ਉਦਾਂ ਜੇ ਇੱਥੇ ਰਹੀ ਫਿਰ ਇੱਕ ਦੋ ਦਿਨ ਕੱਢ ਜੂਗੀ, ਅਜੇ ਵੈਸੇ ਨਾ ਤਿੱਪਣ ਚ ਸ਼ਾਇਦ ਆ।
ਦੋ ਕੁ ਦਿਨ ਕੱਢ ਵੀ ਜੂਗੀ। ਹਾਂ ਆ ਲਓ ਜੀ।
ਗੱਲਬਾਤ ਨਹੀਂ, ਇੱਧਰ ਦੇਖੋ ਉਹ ਏਦਾਂ ਮੂੰਹ 'ਚ ਚਲੋ
ਹਾਂ, ਲੈ
ਉਹਦਾ ਮਸਾਲੇ ਮਸੂਲੇ ਦੇ ਕੋਈ ਗੱਲਬਾਤ ਨਹੀਂ।
ਹੂੰ ਹੂੰ ਮੂੰਹ ਫੜਾ ਫੜੂ ਲੈਂਦੀ ਹੈ, ਜੋ ਮਰਜ਼ੀ ਦਿੱਤੀ ਜਾਓ।
ਹਾਂ ਨਹੀਂ ਨਹੀਂ।
ਠੀਕ ਆ ਜੀ।
ਹਾਂਜੀ ਮੁੱਲ ਵੀਰ ਜੀ ਇਹੋ ਜੀ ਗਾਂ ਦਾ ਭਾਵੇਂ ਸੱਠ ਹੀ ਕਰ ਲਈਏ, ਪੈਂਹਠ ਵੀ ਕਰ ਲਈਏ, ਵੇਖਦੀ ਆ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਆਜ਼ਾਦ, ਕਿੰਨਾ ਮੁੱਲ ਕਿੰਨਾ ਕੀਤਾ ਡਿਮਾਂਡ ਇਹਦੀ? ਆਹ ਆਹ ਪਚਵੰਜਾ ਦੀ ਲੈਣ ਦੇਣ ਜਾਈਏ ਤਾਂ ਥੋੜਾ ਬਹੁਤਾ ਹੋ ਜੂ ਮੌਕੇ ਤੇ।
ਹਾਂਜੀ ਕੋਈ ਨਹੀਂ ਕਰ ਲਾਂਗੇ, ਬਾਕੀ ਮੌਕੇ ਤੇ ਜਿੱਦਾਂ ਦਾ ਹੋਊਗਾ ਕੋਈ ਬੰਦਾ।
ਠੀਕ ਹੈ ਜੀ।
ਹਾਂਜੀ ਬਾਕੀ ਵੇਖੋ ਥਣ ਭਾਂਡੇ ਬਹੁਤ ਜ਼ਿਆਦਾ ਸਾਫ਼ ਬਣੀ ਹੈ।
ਹੂੰ ਲੈ ਕੋਈ ਸ਼ੱਕ ਨਹੀਂਗਾ, ਸੋਹਣਾ ਥਣ ਭਾਂਡਾ ਦੋਸਤੋ, ਥਣ ਵੀ ਪੂਰਾ ਸੋਹਣਾ, ਮੁੱਠੀ ਥਣ ਆ, ਠੀਕ ਆ ਜੀ।
ਹਾਂ
ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਕਾਫੀ ਸੋਹਣੇ ਥਣ ਆ।
ਹਾਂਜੀ
ਤੇ ਕੋਈ ਦੋ ਕੁ ਦਿਨ ਕੱਢ ਜੂਗੀ, ਜੇਕਰ ਕੋਈ ਵੀਰ ਸੌਦਾ ਕਰਦਾ, ਹੋ ਸਕਦਾ ਸਫ਼ਰ 'ਚ ਜਾਂਦੇ ਵੀ ਸੂ ਪਊਗੀ, ਕਿਉਂਕਿ ਤਿਆਰੀ ਤੇ ਆ ਪ੍ਰੋਪਰ, ਜਿੰਨੀ ਆ ਪੂਰੀ ਤਿਆਰੀ ਤੇ ਆ।
ਹਾਂਜੀ
ਪਚਵੰਜਾ ਹਜ਼ਾਰ ਲੈ ਦੇ ਆ ਬਸ।
ਹਾਂਜੀ ਬਾਕੀ ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਆ ਵੀਰ ਜਾਸਿਆ।
ਹਾਂਜੀ ਠੀਕ ਹੈ ਜੀ।
ਇੱਕ ਆਪਣੇ ਕੋਲ ਆ ਦੂਜੇ ਨੰਬਰ ਤੇ ਜਿਹੜੀ ਆ ਚੀਨੀ ਆ ਗਈ ਗਾਂ।
ਹਾਂਜੀ ਇਹ ਵੀਰ ਜੀ ਵੀਹ ਦਿਨ ਦੀ ਕੱਚੀ ਤੇ ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਠੀਕ ਆ।
ਤੀਜੇ ਸੂਏ ਨੇ ਸੂਣਾ ਹੈ, ਦੂਜੇ ਸੂਏ ਦੁੱਧ ਬਾਰਾਂ ਤੇਰਾਂ ਕਿਲੋ ਦਿੰਦੀ ਰਹੀ ਆ।
ਹਾਂ ਹੂੰ
ਹਾਂਜੀ ਯਾਰ ਕਿ ਤੀਜਾ ਸੂਆ ਸੂਣਾ, ਮੰਨ ਲਓ ਪੂਰੇ ਗਰੰਟੀ ਨਾਲ ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਬਾਰਾਂ ਤਰੀਕ ਨੂੰ, ਬਾਰਾਂ ਜਨਵਰੀ ਨੂੰ।
ਹਾਂਜੀ ਬਾਰਾਂ ਜਨਵਰੀ ਨੂੰ।
ਠੀਕ ਆ।
ਹਾਂਜੀ
ਤੇ ਅੱਜ ਵੀ ਤਕਰੀਬਨ ਦਸੰਬਰ ਵੀ ਵੀਹ ਚਲਾ ਗਿਆ, ਉੱਨੀ ਵੀਹ।
ਹਾਂ ਦਸ ਦਿਨ ਇਹ ਆ ਤੇ ਮੰਨ ਲਓ ਗਿਆਰਾਂ ਬਾਰਾਂ ਦਿਨ ਅਗਲੇ ਆ।
ਠੀਕ ਆ ਜੀ।
ਹਾਂਜੀ ਇੱਕ ਦੋ ਦਿਨ ਉਧਰ ਉਧਰ ਹੀ ਹੋ ਸਕਦਾ, ਕਹਿ ਨਹੀਂ ਸਕਦੇ, ਬਾਕੀ ਬਾਰਾਂ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਹੂੰ
ਹਾਂਜੀ ਬਾਕੀ ਵੇਖੋ ਲੜ ਲੁੜ ਚੰਗੇ ਆ, ਦੁੱਧ ਮੰਨ ਲਓ ਤੇਰਾਂ ਬਾਰਾਂ ਤੇਰਾਂ ਕਿਲੋ ਖੁੱਲਾ ਭਰਦੀ ਰਹੀ ਆ।
ਹੂੰ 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 ਲਓ ਜੀ, ਤੇ ਚੀਨੀ ਗਾਂ ਦੋਸਤੋ ਆ ਜਾਂਦੀ ਹੈ, ਠੀਕ ਆ।
ਹਾਂਜੀ ਠੀਕ ਹੈ।
ਸੂਆ ਤੀਜਾ ਸੂੰਦੀ ਹੈ, ਤੀਜਾ ਸੂਆ, ਠੀਕ ਆ।
ਬਾਕੀ ਰਾਜੀ ਰੂਜੀ ਤੀਜਾ ਤੀਜਾ
ਤੇ ਬਾਕੀ ਚਾਰ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਬਿਲਕੁਲ ਤੁਸੀਂ ਆ ਵੇਖੋ ਚਾਰ ਥਾਣਾ, ਠੀਕ ਆ ਜੀ।
ਬਾਕੀ ਰਾਜੀ ਰੂਜੀ ਪੂਰੀ ਆ। ਖੋਲੀ ਆ।
ਤੇ ਥਣ ਵੀ ਪੂਰਾ ਮੁੱਠੀ ਵਾਲਾ। ਸੋ ਵੀਹ ਬਾਈ ਵੀਹ ਇੱਕੀ ਦਿਨ ਹਜੇ ਸਮਾਂ ਬਾਕੀ ਆ, ਕੋਈ ਬਾਰਾਂ ਗਿਆਰਾਂ ਬਾਰਾਂ ਜਨਵਰੀ ਦੋਸਤੋ ਬਿਲਕੁਲ ਸੂਣ ਦਾ ਟਾਈਮ ਹੋਊਗਾ ਇਹਦਾ।
ਹਾਂਜੀ
ਤੇ ਲਿਆਓ ਖੋਲ ਦਈਏ। ਹਾਈਟ ਮੀਡੀਅਮ ਦੇ ਵਿੱਚ ਆ, ਕੱਦ ਜਿਹੜਾ ਮੀਡੀਅਮ ਦੇ ਵਿੱਚ ਕੋਈ ਵੀਰ ਕਾਊਂਟ ਕਰ ਸਕਦਾ, ਤੇ ਜਿੰਨੀ ਆ ਨਿੱਗਰ ਆ, ਠੀਕ ਆ ਜੀ। ਤੇ ਬਾਕੀ ਤਿੱਪਣ ਇੱਕ ਨੰਬਰ ਆ, ਸੋ ਕੋਈ ਵੀਰ ਆਪਦੇ ਤਿੱਪ ਕੇ ਹੁਣ ਮੌਕੇ ਤੇ ਲੈ ਕੇ ਜਾ ਸਕਦਾ, ਠੀਕ ਆ। ਵੀਹ ਕੁ ਦਿਨ ਜਿਹੜੀ ਸੰਭਾਲ ਕਰਨੀ ਪੈਣੀ ਆ, ਵੀਹ ਕੁ ਦਿਨ ਸਮਾਂ ਹਜੇ ਕੱਚੀ ਆ, ਠੀਕ ਆ। ਆ ਲਓ ਜੀ।
ਠੀਕ ਹੈ।
ਹਾਂਜੀ
ਤੇ ਇਹਦਾ ਫਿਰ ਕੀ ਕੀਤਾ ਜੀ ਲੈਣ ਦੇਣ?
ਵੀਰ ਜੀ, ਤਿਆਰ ਹੋਈ ਤੇ ਮੰਨ ਲਓ ਚੌਂਤੀ ਪੈਂਤੀ ਹਜ਼ਾਰ ਦੀ ਵਧੀਆ ਵਿਕਦੀ ਆ।
ਆ
ਇਹਨਾਂ ਕੀ ਆਪਣੇ ਸਾਂਭ ਖੜਾਉਂਦੇ ਨੇ, ਆਪਣੇ ਝੋਟੀਆਂ ਝਾਟੀਆਂ ਜਾਂਦੀਆਂ ਘਰ ਦੀਆਂ, ਬੰਨਣ ਬੁੰਨਣ ਤੋਂ ਨੌਬਤ ਆਉਂਦੀ ਆ, ਤਾਂ ਕਰਕੇ ਅੱਜ ਦੇ ਦਾਂਗੇ ਪੱਚੀ ਹਜ਼ਾਰ ਦੀ।
ਹਾਂ, ਪੱਚੀ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹੋ ਉਹੀ ਮਤਲਬ ਕੋਈ ਕੋਈ ਵੀਹ ਦਿਨ ਲੱਗੇ ਕੋਈ ਵੀਰ ਸਾਂਭ ਵੀ ਲਵੇ।
ਹਾਂ, ਵੀਹ ਕੁ ਦਿਨ ਤਾਂ ਮੰਨ ਲਓ ਮੰਨ ਲਓ ਦਸ ਬਾਰਾਂ ਦਿਨ ਤੇ ਮੰਨ ਲਓ ਸਾਹਮਣੀ ਪੈਣੀ, ਮੁੜ ਕੇ ਚਾਰ ਪੰਜ ਦਿਨ ਤੇ ਪਹਿਲਾਂ ਹੀ ਵਿਕਣੀ ਸ਼ੁਰੂ ਹੋ ਜਾਂਦੀ ਆ।
ਹੂੰ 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 ਠੀਕ ਹੈ ਜੀ।
ਹਾਂਜੀ, ਇਹਨਾਂ ਆਪਣੇ ਝੋਟੀਆਂ ਜ਼ਿਆਦੀਆਂ ਕਰਕੇ ਥਾਂ ਘੱਟ ਕਰਕੇ ਡੰਗਰ ਆਈ ਜਾਈ ਰਹਿੰਦੇ, ਤਾਂ ਕਰਕੇ ਵੇਚਣ ਦਾ ਆ, ਬੰਨਣ ਦੇ ਥੋੜੇ ਘੱਟ ਆ ਪ੍ਰੋਬਲਮ।
ਆਹਾ ਆ ਜ਼ਿਆਦਾ ਇੰਨੇ ਚਿਰ ਟਿਕਾਇਆ ਨਹੀਂ ਜਾਂਦਾ ਪਸ਼ੂ।
ਹਾਂ, ਜ਼ਿਆਦਾ ਨਹੀਂ ਟਿਕਾਇਆ ਜਾਂਦਾ।
ਬਿਲਕੁਲ। ਲਓ ਵੀ ਦੋਸਤੋ, ਜਿਹੜੇ ਵੀਰ ਤੇ ਚੱਲਦੀ ਆ, ਬਿਲਕੁਲ ਜਿਹੜੇ ਵੀਰ ਨੇ ਕਿ ਵੀਹ ਕੁ ਦਿਨ ਸਾਂਭਣ ਦੀ ਲੋੜ ਆ, ਇੰਨਾ ਵੀ ਪਸ਼ੂ ਕੋਈ ਸਵੱਲਾ ਕੋਈ ਅੱਠ ਦਸ ਹਜ਼ਾਰ ਮਿਲ ਜੂਗਾ ਤੁਹਾਨੂੰ, ਫਰਕ ਇੰਨਾ ਕੀ ਆ।
ਹਾਂ, ਆਪਣੇ ਤੋਂ।
ਬਾਕੀ ਪੱਚੀ ਹਜ਼ਾਰ ਲੈਣ ਦੇਣਾ ਇਸ ਵੈੜ ਦਾ, ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਾਕੀ ਜਿਹੜਾ ਕੋਈ ਵੀਰ ਤਿਆਰੀ ਵਾਲਾ ਪਸ਼ੂ ਲੱਭ ਰਿਹਾ, ਉਹ ਤੁਸੀਂ ਆ ਪਹਿਲੀ ਵੈੜ ਦੇ ਨਾਲ ਜਿਹੜਾ ਸੌਦਾ ਮਾਰ ਸਕਦੇ, ਠੀਕ ਆ ਜੀ। ਵੈੜ ਇਹ ਵੀ ਚੰਗੀ ਆ, ਬਿਲਕੁਲ ਇੱਕ ਰੰਗ, ਬਿਲਕੁਲ ਬਲੈਕ ਦੇ ਵਿੱਚ ਆ ਤੇ ਹੈ ਪ੍ਰੋਪਰ ਤਿਆਰੀ ਤੇ ਆ, ਠੀਕ ਆ ਜੀ। ਅੱਜ ਭਲਕ ਜਿਹੜਾ ਸੂਪ ਹੋਊਗੀ, ਹੈ ਤਿਆਰੀ ਤੇ ਆ। ਤੇ ਰੇਟ ਪੜਤਾ ਇਹਦਾ ਵੀ ਜਾਇਜ਼ ਆ, ਪਚਵੰਜਾ ਹਜ਼ਾਰ ਆ, ਵਿੱਚੋਂ ਛੋੜ ਛੱਪਾ ਮੌਕੇ ਤੇ ਹੋ ਜਾਊਗਾ ਜਿਹੜਾ ਕੋਈ ਵੀਰ ਆਊਗਾ ਖਰੀਦਦਾਰ ਘਰ। ਤੇ ਇਹ ਦੋ ਵਹਿੜਾਂ ਅੱਜ ਵੀਰ ਆਜ਼ਾਦ ਸਿੰਘ ਦੇ ਕੋਲੇ ਦੋਸਤੋ ਵਿਕਾਊ ਆ ਤੇ ਪਿੰਡ ਕਮਾਲਪੁਰ, ਹਨਾ ਜੀ?
ਹਾਂਜੀ, ਕਮਾਲਪੁਰ ਜੀ।
ਠੀਕ ਆ, ਆਜ਼ਾਦ ਬੋਲ ਦਈਏ ਨੰਬਰ।
ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ।
ਠੀਕ ਆ ਜੀ, ਇਹੋ ਇੱਕੋ ਨੰਬਰ ਹੀ ਆ।
ਹਾਂਜੀ, ਇੱਕੋ ਨੰਬਰ ਹੀ ਹੈ ਜੀ।
ਠੀਕ ਆ। ਸੋ ਦੋਸਤੋ, ਇਹ ਨੰਬਰ ਬਿਲਕੁਲ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਜੀ।